ਇੱਕ ਖੇਤ ਨਿਬੜ ਗਿਆ ਪਾਲੀ ਦਾ ਤੇ ਦੂਜੇ ਖੇਤ ਚੱਲੇ ਆ, ਤੇ ਆਪਣੀ ਮੋਟਰ ਇੱਧਰ ਰਹਿ ਜਾਂਦੀ ਆ ਉਹ ਸਾਹਮਣੇ ਬਿਲਕੁਲ। ਰੁਕ ਜਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਜੀ। ਤੇ ਪਹੁੰਚ ਗਏ ਮੇਸੀ ਕੋਲ ਖਾੜੇ। ਕਾਕਾ ਪਹੁੰਚ ਗਿਆ, ਪਤਾ ਨਹੀਂ ਰਿਪੇਅਰ ਨਹੀਂ ਸਹੀ ਕਰਦਾ ਤੂੰ, ਦੇਖ ਲੈ ਅੱਜ ਦਾ ਦਿਨ ਸਾਰਾ ਖਰਾਬ ਕਰਤਾ।
ਰਿਪੇਅਰ ਕਰਦਾ ਬਾਈ ਠੋਕ ਕੇ।
ਮੈਨੂੰ ਨਹੀਂ ਪਤਾ ਠੋਕ ਕੇ ਕਰਦਾ, ਜੇ ਕੱਲ ਵੱਢਿਆ ਹੁੰਦਾ ਦੇਖ ਲਾ ਤੇ ਫੀਡਰ ਵਾਲੀ ਚੈਨ ਨਵੀਂ ਪਾ ਦਵੇਂ ਤੇ ਕੀ ਐਵੇਂ ਟੱਕਰਾਂ ਜਿਹਾ ਮਾਰੀ ਜਾਂਦਾ।
ਕਣਕ ਮੱਕੇ ਵੀਰੇ ਨਵੀਂ ਪਾਈ ਆ, ਫੱਟੀਆਂ ਸਾਰੇ ਨਵੀਆਂ।
ਤੇ ਸੀ ਜੇ ਫਿਰ ਸਰਵਿਸ ਹੁਣ ਕੀਤੀ ਜਦੋਂ ਤੂੰ
ਚੱਲਦੀ ਮਸ਼ੀਨਰੀ ਵੀਰੇ, ਚੱਲਦੀ ਮਸ਼ੀਨਰੀ ਹੋਈ ਜਾਂਦੀ ਆ ਵੀਰੇ,
ਚੱਲਦੀ ਮਸ਼ੀਨ ਨਹੀਂ ਖੜੇ ਝੋਨੇ 'ਚ ਤੋੜਤਾ,
ਟੁੱਟ ਜਾਂਦੀ ਆ ਖੜੇ ਝੋਨੇ ਕਿਹੜਾ ਉਹ ਕਿਹੜਾ।
ਫਿਰ ਤਾਂ ਜੇ ਡਿੱਗਿਆ ਹੁੰਦਾ ਫਿਰ ਤਾਂ ਤੂੰ ਬਹਾਨੇ ਜੇ ਮਾਰਨੇ ਸੀਗੇ ਵੀ ਡਿੱਗਿਆ ਹੋਇਆ ਝੋਨਾ ਸੀਗਾ, ਦੇਖ ਲਾ ਜ਼ੋਰ ਲੱਗਦਾ ਮਸ਼ੀਨ ਦਾ।
ਆ ਦੇਖ ਲੈ ਡਿੱਗਿਆ ਹੋਇਆ ਜੀ ਅੱਜ,
ਤੇ ਅੱਜ ਤਾਂ ਡਿੱਗਿਆ ਵਾ, ਉਹ ਤਾਂ ਫਿਰ ਸਾਰੀਆਂ ਹੀ ਵੱਢਦੀਆਂ ਵਾ। ਕੱਲ ਖੜੇ ਖੜੇ ਜੀ ਤੋੜਦਾ, ਮਤਲਬ ਚੈਨ ਘਸੀ ਆ ਤੇਰੀ, ਉਹ ਸੈੱਟ ਹੀ ਬਦਲਦੇ, ਕਦੇ ਗਰਾਰੀ ਪਾ ਦਿੰਦਾ, ਕਦੇ ਖੋੜੀ ਜੀ ਪਾ ਦਿੰਦਾ ਵਾ, ਕਦੇ ਚੈਨ ਪਾ ਦਿੰਦਾ, ਸੈੱਟ ਪਾ ਪੂਰਾ ਮੋਟਰਸਾਈਕਲ ਵਾਂਗੂ।
ਬੰਦ ਕਰ।
ਕਿਉਂ ਕਿਉਂ ਬੰਦ ਕਾਹਤੋਂ ਕਰ ਲਾ ਹੁਣ, ਡਰਦਾ ਕਾਹਤੋਂ? ਮੇਸੇ ਉਹਨਾਂ ਨੂੰ ਛੱਡਿਆ ਹੁੰਦਾ ਉੱਥੇ ਹੀ, ਤੇ ਆਪਾਂ ਆ ਗਏ ਇੱਧਰ ਪਾਲੀ ਦੇ ਆਲੂ ਬੀਜਣ। ਤੇ ਕੱਲ ਬੀਜ ਤੇ ਦੋ ਕੁ ਕਿੱਲੇ ਆਥਣੇ ਜੇ, ਤੇ ਬਾਕੀ ਕਰਾਉਂਦੇ ਆ ਕੰਮ ਚੱਲ ਕੇ ਫਿਰ ਅੱਜ ਨਿਬੜ ਹੀ ਜਾਣਾ ਇਹਦਾ। ਛੇ ਸੱਤ ਕਿੱਲੇ ਹੋਣੇ ਮੈਨੂੰ ਲੱਗਦਾ, ਬਾਕੀ ਦੇਖੋ ਕਿੰਨਾ ਕੁ ਬੀਜ ਆ। ਤੇ ਆ ਗਏ ਇੱਧਰ ਦੈੜਾਂ 'ਚ, ਟਿੱਬਿਆਂ ਵਾਲੇ ਰਾਹ ਵਾ ਇਹ। ਹੁਣ ਤਾਂ ਟਿੱਬੇ ਟੁੱਬੇ ਚੱਕੇ ਗਏ ਤਕਰੀਬਨ, ਮਾੜੇ ਮੋਟੇ ਜਿਹੇ ਰਹਿ ਗਏ ਆ, ਕੋਈ ਖਾਸ ਨਹੀਂ ਹੁਣ। ਤੇ ਆ ਤੋਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਨਿਰਾ ਹੀ ਰੇਤਾ ਸੀਗਾ ਇੱਧਰ। ਤੇ ਰਾਹ ਵੈਸੇ ਬਹੁਤ ਖਰਾਬ ਆ ਇਹ, ਮਸਾਂ ਹੀ ਆਉਂਦਾ ਟਰੈਕਟਰ। ਪਹੁੰਚ ਕੇ ਗਿਆਨੀ ਕੋਲੇ ਫਿਰ ਖੇਤ, ਤੇ ਗਿਆਨੀ ਨੂੰ ਫੜਾਦਾ ਕੈਮਰਾ ਤੇ ਮਸ਼ੀਨ ਚਲਾਤੀ। ਕੱਲ੍ਹ ਬੀਜਿਆ ਗਿਆ ਸੀਗਾ, ਦੂਜੇ ਘੇਰੇ 'ਚ ਵੀ ਦੇਖ ਸਕਦੇ ਆ ਕੋਠੀ ਤੋਂ ਇੱਥੇ ਤੱਕ ਗੇੜੇ ਲੱਗ ਗਏ, ਤੇ ਉਹ ਪਰਲਾ ਥੱਲੇ ਵਾਲਾ ਘੇਰਾ ਵੀ ਬੀਜਿਆ ਆਏ ਸੀਗੇ। ਤੇ ਬਾਕੀ ਚਲਾਉਂਦੇ ਆ ਫਿਰ ਅੱਜ ਕੰਮ ਕਿੰਨਾ ਕੁ ਨਿਬੜਦਾ ਅੱਜ ਦੇਖਦੇ ਆ ਫਿਰ। ਚੱਲ ਪਿਆ ਕੰਮ, ਤੇ ਬਾਕੀ ਜਦੋਂ ਚੱਲ ਪੈਂਦਾ ਕੰਮ ਫਿਰ ਨਹੀਂ ਬਾਹਲਾ ਟਾਈਮ ਲੱਗਦਾ। ਤੇ ਬੈਟਾਂ ਬੂਟਾਂ ਬਣਦੀਆਂ ਪੂਰੀਆਂ ਵਧੀਆ।
ਤੇ ਕੰਮ ਥੋੜਾ ਜਿਹਾ ਦਿਨ ਹੁਣ ਇਦਾਂ ਹੀ ਚੱਲਣਾ ਵਾ ਬੀਜੀ, ਖਿੱਚਵਾਂ ਜਿਹਾ ਹੀ ਹੁੰਦਾ ਦਿਨ, ਬਸ ਐਵੇਂ ਹੀ ਨਿਕਲ ਜਾਂਦਾ ਵਾ। ਸੈੱਟ ਆ ਹੁਣ ਤਾਂ ਠੀਕ ਆ।
ਆਲੂ ਬੀਜਦੇ ਆ ਬਾਈ, ਆਲੂ ਨੰਬਰ ਇੱਕ ਜਿਹਨੂੰ ਕਹਿੰਦੇ ਆ।
ਹਾਂ ਵੀ ਗੱਗੇ,
ਠੀਕ ਆ ਠੀਕ ਆ ਬਾਈ।
ਸੈੱਟ ਆ ਕੰਮ?
ਹਾਂ ਹਾਂ, ਕੰਮ ਲੋ ਕੰਮ ਖਿੱਚੀ ਰੱਖੋ। ਹਾਂ ਫਿਰਦਾ ਪਾਲੀ।
ਇੱਕ ਖੇਤ ਨਿਬੜ ਗਿਆ ਪਾਲੀ ਦਾ ਤੇ ਦੂਜੇ ਖੇਤ ਚੱਲੇ ਆ, ਤੇ ਆਪਣੀ ਮੋਟਰ ਇੱਧਰ ਰਹਿ ਜਾਂਦੀ ਆ, ਉਹ ਸਾਹਮਣੇ ਬਿਲਕੁਲ ਦੀਂਦੀ ਐ ਕਿੱਕਰਾਂ ਵਿੱਚ ਦੀ। ਇੱਥੋਂ ਤਾਂ ਨੇੜੇ ਹੀ ਆ, ਇਹਦਾ ਝੋਨਾ ਨਹੀਂ ਵੱਢਿਆ ਹੋਇਆ ਤੇ ਨਹੀਂ ਤਾਂ ਇੱਥੋਂ ਨੇੜੇ ਹੀ ਆ। ਜਿਵੇਂ ਆਹ ਰਾਹ ਵੀ ਆ ਗਿਆ ਨਾ, ਆਹ ਸਾਹਮਣੇ ਉਹ ਟਰੈਕਟਰ ਖੜੇ ਆ, ਇੱਥੋਂ ਜਾਣੀ ਨੇੜੇ ਆ ਆਪਣੇ। ਤੇ ਹੁਣ ਆਪਾਂ ਨੂੰ ਜਾਣਾ ਪੈਣਾ ਘੁੰਮ ਕੇ ਇੱਧਰ ਸੇਮੇ ਸੇਮ। ਦੇਖਣ ਨੂੰ ਲੱਗਦਾ ਜਿਵੇਂ ਜੰਗਲ 'ਚ ਤੁਰੇ ਫਿਰਦੇ ਹੁੰਦੇ ਆ। ਰਾਜਸਥਾਨ 'ਚ ਹੈਗੇ ਆ ਰਾਹ ਜੇ ਇਹੋ ਜਿਹੇ, ਉਹਦੇ ਕਿੱਕਰਾਂ ਜ਼ਿਆਦੇ ਆ ਮਤਲਬ। ਉਧਰ ਦੇਖਦੇ ਆ ਡੇਢ ਦੋ ਕਿੱਲੇ ਸ਼ਾਇਦ ਬੀਜੇ ਜਾਣ ਬੀਜ ਨਾਲ ਪਾਲੀ ਦੇ।
ਬਹੁਤ ਸੋਹਣੀ ਵੱਟ ਬਣਦੀ ਆ ਕੈਮ ਵਾਲੇ ਦੀ ਆ ਇਹ ਧਰਤੀ, ਕਾਲੀ ਮਿੱਟੀ ਨਹੀਂ, ਬਹੁਤ ਕੈੜੀ ਹੁੰਦੀ ਆ ਇਹ। ਰੁਕ ਜਾ,
ਘੇਰਾ ਕਰ ਲਿਆ ਸਿੱਧਾ ਸਿੱਧਾ ਜਾਂ ਫੇਰ ਆ ਗਏ ਇੱਧਰ ਕੈਮ ਵਾਲੇ ਆ ਗਏ। ਹੁਣ ਦੇਖਦੇ ਆ ਕਿੰਨਾ ਕੁ ਆਹ ਟਾਕੀ ਬੀਜੀ ਜਾਂਦੀ ਆ ਕਿ ਨਹੀਂ। ਤੇ ਦਿਨ ਛਿਪ ਗਿਆ, ਲਾਲੀ ਜੀ ਵੀ ਖਤਮ ਹੋ ਗਈ ਸੂਰਜ ਦੀ, ਹੁਣ ਤਾਂ ਤਿੱਖੀ ਜੀ ਵੀ ਨਹੀਂ ਦਿਖਦੀ। ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਫਿਰ। ਤੇ ਅੱਜ ਗਿਆਨੀ ਦਾ ਨਿਬੜ ਜੂਗਾ ਮੈਨੂੰ ਲੱਗਦਾ, ਕੰਮ ਚੱਲ ਗਿਆ ਤਾਂ ਬਸ ਘੰਟਾ ਕੁ ਲੱਗ ਗਿਆ ਦਾ ਕੰਮ ਖਿੱਚ ਦੇਣਾ ਸੀ ਸਰ।